ਅੱਜ ਅੰਮ੍ਰਿਤਸਰ ਵਿਖੇ ਮਜ਼ਦੂਰ ਐਕਸ਼ਨ ਕਮੇਟੀ ਅਤੇ ਸਾਂਝਾ ਮੋਰਚਾ ਦੇ ਸਫ਼ਾਈ ਸੇਵਕਾਂ ਨੇ ਇਮਪਰੂਵਮੈਂਟ ਟਰੱਸਟ ਦੇ ਬਾਹਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਇਮਪਰੂਵਮੈਂਟ ਟਰੱਸਟ ਦੇ ਚੇਅਰਮੈਨ ਕਰਮਜੀਤ ਸਿੰਘ ਜੀ ਦਾ ਸਾਂਝਾ ਪੁਤਲਾ ਫੂਕਿਆ। ਭੁੱਖ ਹੜਤਾਲ ਅੱਠਵੇਂ ਦਿਨ ਵੀ ਜਾਰੀ ਰਹੀ। ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਜਦ ਤੱਕ ਵਿਭਾਗ ਦੇ ਜ਼ਿੰਮੇਦਾਰ ਮੰਤਰੀ ਮਜ਼ਦੂਰਾਂ ਨਾਲ ਮਿਲ ਕੇ ਗੱਲਬਾਤ ਨਹੀਂ ਕਰਨਗੇ, ਉਹਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੋਵੇਗਾ, ਤਦ ਤੱਕ ਭੁੱਖ ਹੜਤਾਲ ਜਾਰੀ ਰਹੇਗੀ। ਇਸ ਮੌਕੇ ਤੇ ਅਨੁਸੂਚਿਤ ਜਾਤੀ ਵਰਗ ਦੇ ਵੱਖ-ਵੱਖ ਸੰਗਠਨਾਂ ਦੇ ਲੀਡਰ ਦਲਬੀਰ ਸਿੰਘ ਕੁੱਕੂ ਪ੍ਰਧਾਨ, ਨਿਤੀਸ਼ ਭੀਮ, ਓਮ ਪ੍ਰਕਾਸ਼ ਅਨਾਰੀਆ, ਬਾਬਾ ਗੁਰਮੀਤ ਸਿੰਘ ਢਾਲਾ, ਨਿਸ਼ਾਨ ਸਿੰਘ, ਰਕੇਸ਼ ਕੁਮਾਰ, ਅਮਨਦੀਪ ਸਿੰਘ, ਅਵਤਾਰ ਸਿੰਘ ਪੰਡੋਰੀ, ਰਵੇਲ ਸਿੰਘ ਰੰਧਾਵਾ ਸਹਿਤ ਭਾਰੀ ਗਿਣਤੀ ਵਿੱਚ ਟਰੱਸਟ ਦੇ ਕੱਚੇ ਸਫ਼ਾਈ ਸੇਵਕ ਮੌਜੂਦ ਸਨ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਸਾਡਾ ਹੱਕ! ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚੇਅਰਮੈਨ ਕਰਮਜੀਤ ਰਿੰਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਟਰਸਟ ਚੇਅਰਮੈਨ ਰਿੰਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇੰਪਰੂਵਮੈਂਟ ਟਰਸਟ ਚੇਅਰਮੈਨ ਰਿੰਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸ਼ਰਾਬੀ ਸਰਕਾਰ ਮੁਰਦਾਬਾਦ! ਬੋਲੇ ਸੋ ਨਿਰਭੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ! ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ।
ਸ਼ਰਾਬੀ ਸੀਐਮ ਮੁਰਦਾਬਾਦ, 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 ਸ਼ਰਾਬੀ ਸੀਐਮ ਮੁਰਦਾਬਾਦ! ਚੇਅਰਮੈਨ ਰਿੰਟੂ ਮੁਰਦਾਬਾਦ, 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 ਮੁਰਦਾਬਾਦ, ਮੁਰਦਾਬਾਦ!
ਪਿੱਠ ਤੋਂ ਨਾ ਕਰਦਾ।
ਜੀ।
ਸਾਡੇ ਵੱਲੋਂ ਜੋਸ਼ੀ ਛੱਡੋ, ਕੋਈ ਵੀ ਆ ਕੇ ਪੁਰਾਣਾ ਮੰਤਰੀ ਨਵਾਂ ਆ ਗਿਆ, ਇਹ ਆ ਜਾਓ, ਕੰਮ ਸ਼ੁਰੂ ਹੋ।
ਅੱਜ ਜਿਹੜਾ ਤੁਸੀਂ ਸੀਐਮ ਮਾਨ ਦਾ ਪੁਤਲਾ ਫੂਕਿਆ ਗਿਆ ਵਾ, ਕੀ ਮਾਮਲਾ ਕੀ, ਕਿਉਂ ਫੂਕਿਆ ਗਿਆ, ਕੀ ਕਾਰਨ ਹੈ?
ਅ, ਪਿਛਲੇ ਲੰਬੇ ਸਮੇਂ ਤੋਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਜਾਰੀ ਹੈਗੀ ਆ ਅ, ਕੱਚੇ ਸਫਾਈ ਸੇਵਕ ਇੰਪਰੂਵਮੈਂਟ ਟਰਸਟ ਦੇ। ਕੱਲ ਬੜੀ ਮੁਸ਼ਕਲ ਅ, ਚੇਅਰਮੈਨ ਸਾਹਿਬ ਹਾਜ਼ਰ ਹੋਏ, ਚਲੋ ਧੰਨਵਾਦ ਉਹਨਾਂ ਦਾ, ਪਰ ਆਉਣ ਤੇ ਉਹਨਾਂ ਦਾ ਇੱਕੋ ਸਟੈਂਡ ਹੈਗਾ ਸੀ ਕਿ ਮਜ਼ਦੂਰ ਸਾਡੇ ਨਹੀਂ ਹੈਗੇ। ਅ, ਰਿਓੜੀਆਂ ਵਾਂਗ ਜਦੋਂ ਚੇਅਰਮੈਨੀਆਂ ਵੰਡੀਆਂ ਜਾਂਦੀਆਂ ਵਾ ਬਿਨਾਂ ਕਿਸੇ ਕਾਬਲੀਅਤ ਨੂੰ ਵੇਖੇ ਹੋਏ, ਤੇ ਉਹਦੇ ਨਤੀਜੇ ਇਹ ਨਿਕਲਦੇ ਨੇ। ਇਹ ਲੋਕਲ ਬੋਡੀ ਦਾ ਨੋਟੀਫਿਕੇਸ਼ਨ ਹੈਗਾ ਜਿਹਦੇ 'ਚ ਸਿਲੈਕਟਡ ਜਿਹੜੀ ਆ ਸਬ ਸਿਲੈਕਸ਼ਨ ਕਮੇਟੀ ਬਣਾਈ ਗਈ, ਉਹਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਜਿਹੜੇ ਸਫਾਈ ਸੇਵਕ ਕੰਮ ਕਰ ਰਹੇ ਆ, ਸੀਵਰੇਜ ਕਰਮਚਾਰੀ ਕੰਮ ਕਰ ਰਹੇ ਆ, ਉਹਨਾਂ ਦੀ ਰਿਪੋਰਟ ਬਣਾਈ ਜਾਵੇ। ਉਹਨਾਂ ਨੂੰ ਰਿਪੋਰਟ ਬਣਾ ਕੇ ਉਹ ਸਟ੍ਰਾਈਕਾਂ ਵਾਪਸ ਲੈਣ, ਉਹਨਾਂ ਦੇ ਨਾਲ ਮੀਟਿੰਗ ਕੀਤੀਆਂ ਜਾ ਰਹੀਆਂ, ਉਹਨਾਂ ਦੀ ਡਿਟੇਲਸ ਪਤਾ ਕੀਤੀ ਜਾ ਰਹੀ ਹੈ, ਚਾਹੇ ਉਹ ਆਊਟਸੋਰਸ ਨੇ ਚਾਹੇ ਕੰਟਰੈਕਚੁਅਲ ਹੈਗੇ ਆ, ਪਰ ਅ, ਪੂਰੇ ਹਨੇਰੇ 'ਚ ਹੈਗੇ ਆ, ਜਿਹਨੂੰ ਆਪਾਂ ਕਹਿੰਦੇ ਆ ਕਿ ਨੀਲ ਬਟੇ ਅੰਧੇਰਾ ਸੰਨਾਟਾ। ਅ, ਚੇਅਰਮੈਨ ਸਾਹਿਬ ਨੂੰ ਇਹਦਾ ਕੋਈ ਅਤਾ ਪਤਾ ਨਹੀਂ ਹੈਗਾ ਕਿ ਕੰਟਰੈਕਚੁਅਲ ਸਿਸਟਮ ਦੇ ਲਈ ਮੂਵਮੈਂਟਾਂ ਪੂਰੇ ਪੰਜਾਬ 'ਚ ਚੱਲ ਰਹੀਆਂ ਔਰ ਪੰਜਾਬ ਸਰਕਾਰ ਇਹਦੇ ਉੱਤੇ ਕੰਮ ਵੀ ਕਰ ਰਹੀ ਆ। ਅ, ਇਸ ਤੋਂ ਅ, ਆਕਰੋਸ਼ਿਤ ਹੋ ਕੇ ਰੋਸ 'ਚ ਆ ਕੇ ਅ, ਅੱਜ ਜਿਹੜੇ ਆ ਸਮੂਹ ਸਮਾਜ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਸਮੂਹ ਧਾਰਮਿਕ ਜਥੇਬੰਦੀਆਂ, ਅ, ਮਜ਼ਦੂਰ ਜਥੇਬੰਦੀਆਂ ਇਕੱਠੇ ਹੋ ਕੇ ਅ, ਪੁਤਲਾ ਸਾੜਿਆ ਗਿਆ। ਡਿਮਾਂਡ ਸਿਰਫ ਇੱਕ ਹੈਗੀ ਸੀ ਜਿਹੜੀ ਪਿਛਲੇ ਦਸ ਦਿਨ ਤੋਂ ਸੁਣਵਾਈ ਨਹੀਂ ਹੋ ਰਹੀ ਕਿ ਲੋਕਲ ਬੋਡੀ ਮਿਨਿਸਟਰ ਦੇ ਨਾਲ ਸਾਡੀ ਮੀਟਿੰਗ ਕੀਤੀ ਜਾਵੇ, ਉਸ ਨੂੰ ਆਪਣਾ ਬਿਹਤਰ ਢੰਗ ਦੇ ਨਾਲ ਆਪਣਾ ਦੁੱਖ ਦਰਦ ਸਮਝੀਏ। ਤਿੰਨ ਸੌ ਰੁਪਏ ਦਿਹਾੜੀ ਦੇ ਵਿੱਚ ਘਰ-ਬਾਰ ਕਿੱਦਾਂ ਚੱਲਦਾ ਵਾ? Equal pay for equal work ਇੱਕ ਸਿਧਾਂਤ ਜਿਹੜਾ ਵਾ ਪੰਜਾਬ ਹਰਿਆਣਾ ਹਾਈ ਕੋਰਟ ਦਾ, ਉਹ ਅੱਜ ਤੱਕ ਲਾਗੂ ਨਹੀਂ ਹੋਇਆ, ਉਹ ਲਾਗੂ ਕੀਤਾ ਜਾਵੇ। ਠੇਕੇਦਾਰੀ ਸਿਸਟਮ ਵੈਸੇ ਹੀ ਖਤਮ ਹੋ ਜਾਏਗਾ ਜਦੋਂ ਇਕੁਅਲ ਪੇ ਇਕੁਅਲ ਵਰਕ ਹੋਏਗਾ। ਦਸ ਦਸ ਹਜ਼ਾਰ ਰੁਪਏ ਦੇ ਬੰਧੂਆ ਮਜ਼ਦੂਰੀ ਕਰਵਾਈ ਜਾਂਦੀ ਹੈ, ਠੇਕੇਦਾਰ ਮਲਾਈਆਂ ਖਾ ਰਹੇ ਆ, ਸਰਕਾਰੀ ਬਾਬੂ ਜਿਹੜੇ ਆ ਮਹਿਲ ਤੇ ਮਹਿਲ ਬਣਾ ਰਹੇ ਆ, ਔਰ ਜਿਹੜੇ ਵੀ ਸਿਆਸਤਦਾਨ ਆਉਂਦੇ ਨੇ ਪਾਰਟੀ 'ਚ ਹੁਕਮਰਾਨ, ਉਹ ਕਿੱਕ ਬੈਕ ਲੈਂਦੇ ਆ, ਕਮਿਸ਼ਨਾਂ ਲੈਂਦੇ ਆ। ਉਹਦੇ ਵਿੱਚ ਜਿਹੜਾ ਵਾ ਮਜ਼ਦੂਰ ਸੰਤਾਪ ਚੱਲ ਰਿਹਾ ਅਲੱਗ-ਅਲੱਗ ਜਗ੍ਹਾ ਤੇ, ਈਵਨ ਟੀਚਰ ਵੀ ਸੰਤਾਪ ਚੱਲ ਰਿਹਾ। ਕੱਚੇ ਸਫਾਈ ਸੇਵਕ, ਸੀਵਰੇਜ ਕਰਮਚਾਰੀ, ਅ, ਹਜ਼ਾਰਾਂ ਸਾਲਾਂ ਤੋਂ ਸਾਡਾ ਸ਼ੋਸ਼ਣ ਹੋਇਆ। ਇੱਕ ਇਹ ਮਸਾਂ ਇੱਕ ਜੋਬ ਮਿਲੀ ਸੀ ਜਿਹਦੇ ਤੋਂ ਆਪਾਂ ਆਪਣੇ ਬੱਚਿਆਂ ਨੂੰ ਅੱਗੋਂ ਪੜ੍ਹਾ ਰਹੇ ਸੀ, ਲਿਖਾ ਰਹੇ ਸੀ ਔਰ ਚੰਗੀਆਂ ਜਗ੍ਹਾ ਤੇ ਸਿਲੈਕਟਡ ਇਲੈਕਟਡ ਤੇ ਪਹੁੰਚਾ ਰਹੇ ਸੀ। ਔਰ ਇਹਦਾ ਅਸਰ ਵੀ ਦਿਖਿਆ ਬਾਬਾ ਸਾਹਿਬ ਦੇ ਸੰਵਿਧਾਨ ਦੇ ਆਰਕਸ਼ਣ ਦੇ ਨਾਲ ਕਿ ਡਾਕਟਰ ਬਣਨੇ ਸ਼ੁਰੂ ਹੋਏ, ਵਕੀਲ ਬਣਨੇ ਸ਼ੁਰੂ ਹੋਏ, ਪਰ ਇੱਕਦਮ ਪੰਦਰਾਂ ਵੀਹ ਸਾਲ ਤੇ ਚੌਥਾ ਦਰਜਾ ਨੌਕਰੀ ਤੇ ਸਭ ਤੋਂ ਪਹਿਲਾਂ ਠੇਕੇਦਾਰੀ ਸਿਸਟਮ ਲਿਆਂਦਾ ਗਿਆ ਔਰ ਇੱਕ ਸੰਤਾਪ ਹੈਗਾ। ਸੇਫਟੀ ਦਾ ਸਮਾਨ ਇਹਨਾਂ ਦੇ ਨਹੀਂ ਹੈਗਾ। ਸੀਵਰੇਜ ਦੇ ਵਿੱਚ, ਗੇਟ ਦੇ ਵਿੱਚ, ਅ, ਗਟਰ ਦੇ ਵਿੱਚ ਕਦੋਂ ਜ਼ਿੰਦਗੀ ਦਮ ਤੋੜ ਜਾਂਦੀ ਹੈ, ਕਦੋਂ ਕੋਈ ਸੱਪ ਲੜ ਜਾਂਦਾ ਵਾ, ਕਦੋਂ ਕੋਈ ਗੈਸ ਜਿਹੜੀ ਆ ਉਹਦੇ ਨਾਲ ਜ਼ਹਿਰੀਲੀ ਦੇ ਨਾਲ ਮਾਰੇ ਜਾਂਦੇ ਨੇ, ਕੁਝ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਮੁਆਵਜ਼ਿਆਂ ਦਾ ਕੋਈ ਸਿਸਟਮ ਨਹੀਂ ਹੈਗਾ। ਫੌਜੀ ਲਈ ਮੁਆਵਜ਼ਾ ਹੈਗਾ, ਮਿਲਣਾ ਚਾਹੀਦਾ। ਪੁਲਿਸ ਵਾਲਿਆਂ ਲਈ ਮੁਆਵਜ਼ਾ ਹੈਗਾ, ਮਿਲਣਾ ਚਾਹੀਦਾ। ਰੋਡਵੇ ਵਾਲਿਆਂ ਲਈ ਮੁਆਵਜ਼ਾ ਹੈਗਾ, ਮਿਲਣਾ ਚਾਹੀਦਾ। ਪਰ ਇਹ ਵੀ ਸਫਾਈ ਸੈਨਿਕ ਹੈਗੇ ਆ।
ਪਰਸਨਲ ਹਾਈਜੀਨ ਦਾ ਧਿਆਨ ਰੱਖਦੇ ਆ, ਬਿਮਾਰੀਆਂ ਦੇ ਨਾਲ ਲੜਦੇ ਆ, ਬਾਰਡਰ ਤੇ ਜਿੱਦਾਂ ਫੌਜੀ ਦੁਸ਼ਮਣਾਂ ਨਾਲ ਲੜਦਾ ਵਾ। ਐਮ ਐਲ ਏ ਨੂੰ ਤੁਸੀਂ, ਮੰਤਰੀਆਂ ਨੂੰ ਹੱਥ 'ਚ ਝਾੜੂ ਫੜਦੇ ਦੇ ਡਰਾਮੇ ਵੇਂਹਦੇ ਪਏ ਜੇ। ਕਿਸੇ ਦਿਨ ਅੱਠ ਘੰਟੇ ਝਾੜੂ ਫੜ ਕੇ ਦਿਖਾਓ, ਕਿਸੇ ਦਿਨ ਅੱਧਾ ਘੰਟਾ ਗਟਰ 'ਚ ਵੜ ਕੇ ਦਿਖਾਓ, ਜ਼ਿੰਦਗੀ ਹੁੰਦੀ ਕੀ ਆ। ਔਰ ਉਹਦੇ ਉੱਤੇ ਦਸ ਹਜ਼ਾਰ ਦਾ ਸੰਤਾਪ, ਤਿੰਨ ਸੌ ਰੁਪਏ ਦਿਹਾੜੀ ਦਾ ਸੰਤਾਪ, ਸਿਹਤ, ਸਿੱਖਿਆ, ਰੋਜ਼ਗਾਰ ਹੈ, ਬੱਚਿਆਂ ਨੂੰ ਲੈ ਕੇ ਕਿੱਦਾਂ ਦੇਣਗੇ? ਇਹ ਵੱਡੇ ਪੱਧਰ ਦੇ ਉੱਤੇ ਸਾਢੇ ਚਾਰ ਸਾਲ ਤੋਂ, ਚਾਰ ਸਾਲ ਤੋਂ ਉਹ ਸਰਕਾਰ ਸੰਤਾਪ ਸਾਡੇ ਉੱਤੇ ਪੇਲ ਰਹੀ ਹੈ ਜਿਹੜੀ ਬਾਬਾ ਸਾਹਿਬ ਦੀ ਫੋਟੋਆਂ ਲਾਉਂਦੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋਆਂ ਲਾਉਂਦੀ ਹੈ। ਔਰ ਪਿਛਲੇ ਚਾਰ ਸਾਲ ਤੋਂ ਸਿਰਫ ਔਰ ਸਿਰਫ ਦਲਿਤ ਮਜ਼ਦੂਰ ਸੜਕਾਂ ਤੇ, ਐਸਸੀ ਸਕਾਲਰਸ਼ਿਪ ਲਈ, ਫੇਕ ਸਰਟੀਫਿਕੇਟ ਲਈ, ਲੇਬਰ ਲੈਂਡ ਲਈ, ਪੁਲਿਸ ਰਿਫਾਰਮਸ ਲਈ ਸਿਰਫ ਆਪਾਂ ਧੱਕੇ ਹੀ ਖਾਧੇ। ਸੰਗਰੂਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਡਾਂਗਾਂ, ਜੇਲ੍ਹਾਂ, ਇਹੀ ਕੁਝ ਮਿਲਿਆ। ਔਰ ਸਭ ਤੋਂ ਮਾੜੀ ਗੱਲ ਇਹ ਹੈ ਕਿ ਬਾਬਾ ਸਾਹਿਬ ਦੀਆਂ ਫੋਟੋਆਂ ਲਾਉਣ ਵਾਲੀ ਇਹ ਸਰਕਾਰ ਹੈਗੀ ਆ ਜਿਹੜੀ ਜ਼ੁਲਮ ਜਿਹੜੀ ਆ ਉਹ ਬਾਬਾ ਸਾਹਿਬ ਦੇ ਪੂਰੇ ਸਿਧਾਂਤਾਂ ਦੇ ਵਿਰੁੱਧ ਜਾ ਕੇ ਕਰ ਰਹੀ ਹੈ ਦਲਿਤ ਮਜ਼ਦੂਰਾਂ ਤੇ।
ਜੀ, ਇੱਕ ਆ ਦਫ਼ਤਰਾਂ ਦੇ ਵਿੱਚ ਵੇਖੋ, ਭਗਵੰਤ ਮਾਨ ਦੀ ਤੇ ਬਾਬਾ ਸਾਹਿਬ ਦੀ ਫੋਟੋ ਲਾ ਲਈ ਇਹਨਾਂ, ਪਰ ਉਹਦੇ ਕਾਇਦੇ ਕਾਨੂੰਨ ਤੇ ਚੱਲਣ ਵਾਸਤੇ ਇੱਕ ਵੀ ਬੰਦਾ ਕਦਮ ਨਹੀਂ ਪੁੱਟਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਤੇ ਬਾਬਾ ਸਾਹਿਬ ਦੀ ਫੋਟੋ ਲਾਈ ਹੈ ਜੀ। ਔਰ ਸਭ ਤੋਂ ਪਹਿਲਾਂ ਆਂਦਿਆਂ ਲਾਅ ਅਫਸਰਾਂ ਦੇ ਅ, ਉੱਤੇ ਸਾਨੂੰ ਮੰਦਬੁੱਧੀ ਕਿਹਾ ਗਿਆ, ਸ਼ੁਰੂਆਤ ਉੱਥੋਂ ਹੋਈ। ਉਸ ਤੋਂ ਬਾਅਦ ਐਸਸੀ ਕਮਿਸ਼ਨ ਨੂੰ ਤਿੰਨ ਸਾਲ ਖਾਲੀ ਰੱਖਿਆ ਗਿਆ। ਤਿੰਨ ਸਾਢੇ ਤਿੰਨ ਸਾਲ ਬਾਅਦ, ਉਹ ਵੀ ਜਦੋਜਹਿਦ ਤੋਂ ਬਾਅਦ ਐਸਸੀ ਕਮਿਸ਼ਨ ਬਹਾਲ ਹੋਇਆ, ਉਹਦੇ ਮੈਂਬਰ ਵੀ ਘਟਾ ਦਿੱਤੇ ਗਏ। ਲਗਾਤਾਰ ਜਿਹੜਾ ਵਾ ਉਹ ਬਾਬਾ ਸਾਹਿਬ ਦੇ ਉਲਟ ਵਿਚਾਰਧਾਰਾ ਵਾ, ਤੁਲਸੀਦਾਸ ਦੀ ਵਿਚਾਰਾ ਹੈਗੀ ਜਿਹੜੀ ਕਹਿੰਦੀ ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਗਲ ਤਾੜਨ ਕੇ ਅਧਿਕਾਰੀ। ਲਗਾਤਾਰ ਦਲਿਤ ਮਜ਼ਦੂਰ ਨੂੰ, ਗਰੀਬ ਪੰਜਾਬੀ ਨੂੰ ਅ, ਕੰਧ ਨਾਲ ਲਾਇਆ ਜਾ ਰਿਹਾ। ਪਰ ਇਹਦਾ ਜਵਾਬ ਤਰਨ ਤਾਰਨ ਜਿਮਨੀ ਚੋਣ 'ਚ ਇਹ ਮਜ਼ਦੂਰ ਵੀ ਉੱਥੇ ਜਾ ਰਹੇ। ਮੰਗਲਵਾਰ ਜਾਂ ਬੁੱਧਵਾਰ ਵੱਡੇ ਪੱਧਰ ਦੇ ਉੱਤੇ ਤਰਨ ਤਾਰਨ ਰੋਡ ਦੇ ਉੱਤੇ ਸੱਚਖੰਡ ਦੇ ਲਾਗੇ ਬਾਬਾ ਸਾਹਿਬ ਦੀ ਪ੍ਰਤਿਮਾ ਵਾ, ਉੱਥੇ ਜਾ ਕੇ ਆਪਾਂ ਆਪਣਾ ਦੁੱਖ ਦਰਦ ਦੱਸਾਂਗੇ, ਆਪਣੇ ਹੱਕ ਹਕੂਕਾਂ ਬਾਰੇ ਬੋਲਾਂਗੇ।
ਜੇ ਬਾਬਾ ਸਾਹਿਬ ਜੀ ਦਾ ਜਿਹੜਾ ਸੰਵਿਧਾਨ ਹੈ, ਉਹ ਤਾਂ ਕਹਿੰਦਾ ਗਰੀਬ ਜਿਹੜੇ ਆ ਉਹ ਉਹ ਜਿੱਦ ਕਾਮੇ ਨੇ, ਉਹਨਾਂ ਦਾ ਜਿਹੜਾ ਹੱਕ ਬਣਦਾ ਉਹ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ। ਇਹ ਇਹਨਾਂ ਬਾਰੇ ਕਹਿਣਾ, ਇਹਦੇ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਸਭ ਨੱਪ ਕੇ ਰੱਖਦੀ, ਉਹਦੇ ਬਾਰੇ ਦੱਸੋ।
ਉਹਨਾਂ ਕਾਮਿਆਂ ਦਾ ਹਾਲ ਦੇਖ ਸਕਦੇ ਜੇ, ਤਿੰਨ ਸੌ ਰੁਪਏ ਦਿਹਾੜੀ, ਸਰਕਾਰੀ ਕਾਲਜ ਜਿਹੜੇ ਆ ਉਹ ਬਰਬਾਦ ਕਰਤੇ ਗਏ ਆ। ਇੱਕ ਸੌ ਛਿਆਲੀ ਪ੍ਰੋਫੈਸਰ ਪੱਕੇ ਰਹਿ ਗਏ ਆ ਇਸ ਸੂਬੇ ਦੇ ਵਿੱਚ, ਕਿਉਂਕਿ ਉਹਨਾਂ ਸਰਕਾਰੀ ਕਾਲਜਾਂ 'ਚ ਇਹਨਾਂ ਦੇ ਬੱਚਿਆਂ ਨੇ ਪੜ੍ਹਨਾ, ਮੇਰੇ ਮਜ਼ਦੂਰ ਦੇ ਬੱਚਿਆਂ ਨੇ ਪੜ੍ਹਨਾ। ਉਹ ਸਰਕਾਰੀ ਕਾਲਜ ਖਤਮ ਹੋ ਚੁੱਕੇ ਹੋਏ ਆ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਨਾਮ ਦੇ ਉੱਤੇ ਰਾਜ ਸਭਾ ਦੀਆਂ ਸੀਟਾਂ ਵੰਡੀਆਂ ਜਾ ਰਹੀਆਂ। ਪ੍ਰਾਈਵੇਟ ਐਜੂਕੇਸ਼ਨ ਮਾਫੀਆ ਕਿਉਂ, ਕਿਹਨਾਂ ਨੂੰ ਉਚੇਰੀ ਸਿੱਖਿਆ ਤੋਂ ਦੂਰ ਕੀਤਾ ਜਾ ਰਿਹਾ? ਇਹਨਾਂ ਨੂੰ ਕੀਤਾ ਜਾ ਰਿਹਾ। ਤੁਸੀਂ ਉੱਤੇ ਵੀ ਧਿਆਨ ਦੇਣ ਦੀ ਲੋੜ ਹੈ ਸਿਵਲ ਸੁਸਾਇਟੀ ਨੂੰ। ਗੱਲ ਤੇ ਕਰਦੇ ਹਾਂ ਆਪਾਂ ਹੱਕ ਹਕੂਕਾਂ ਦੀ, ਗਰੀਬ ਤੋਂ ਸਰਕਾਰੀ ਉਚੇਰੀ ਸਿੱਖਿਆ ਜਿਹੜੀ ਹੈ, ਜਿੰਨਾ ਡਿਗਰੀਆਂ ਮਿਲਣੀਆਂ, ਉਹ ਵੀ ਦੂਰ ਕੀਤੀ ਜਾ ਰਹੀ ਹੈ। ਔਰ ਤਿੰਨ ਸੌ ਰੁਪਏ ਦਿਹਾੜੀ ਦੇ ਵਿੱਚ ਉਸ ਹਾਲਾਤਾਂ 'ਚ ਰੱਖਿਆ ਜਾ ਰਿਹਾ ਜਿੱਥੇ ਨਾ ਉਹ ਬ੍ਰੈਡ ਐਂਡ ਬਟਰ, ਨਾ ਉਹ ਬੱਚਿਆਂ ਦਾ ਕੋਈ ਲਿਵਿੰਗ ਸਟੈਂਡਰਡ, ਨਾ ਘਰ-ਬਾਰ, ਨਾ ਪੋਸ਼ਣ ਚੰਗੀ ਤਰ੍ਹਾਂ ਕਰ ਸਕਦਾ। ਹਾਲਾਤ ਬਦ ਤੋਂ ਬਦਤਰ ਨੇ।
ਇਹਦੇ ਹਿਸਾਬ ਨਾਲ ਜਿੰਨਾ ਗਰੀਬ ਆ ਸਮਾਜ, ਉਹਨਾਂ ਨੂੰ ਇਕਜੁੱਟ ਹੋਣਾ ਚਾਹੀਦਾ ਆਪਣੇ ਹੱਕ ਮੰਗਣ ਵਾਸਤੇ। ਅੱਜ ਅ, ਬਹੁਤ ਅ, ਸਾਡੀ ਜਿਹੜੀ ਅ, ਪੰਜਾਬ ਦੀ ਕਮਿਊਨਿਟੀ 'ਚ ਅ, ਫਰਕ ਇਹ ਹੀ ਆ ਕਿ ਅ, ਇਕਜੁੱਟਤਾ ਨਹੀਂ ਹੈਗੀ।
ਅ, ਇਕਜੁੱਟ ਜੀ ਪੇ ਬੈਕ ਟੂ ਸੁਸਾਇਟੀ ਹੁੰਦੀ ਹੈ। ਪੜ੍ਹੇ ਲਿਖੇ ਦਾ ਕੰਮ ਹੁੰਦਾ ਆਪਣੇ ਜਿਹੜੇ ਪਿੱਛੇ ਰਹਿ ਗਏ ਨੇ ਉਹਨਾਂ ਦੀ ਬਾਂਹ ਫੜਨਾ। ਅੱਜ ਪੜ੍ਹੇ ਲਿਖਿਆ ਸਮਾਜ ਜਿਹੜਾ ਵਾ ਤੁਹਾਡੇ ਸਾਹਮਣੇ ਜਿਹੜੇ ਆ ਆਏ ਆ, ਬਾਬਾ ਸਾਹਿਬ ਦੇ ਬੱਚੇ ਆ, ਸੰਵਿਧਾਨਿਕ ਢੰਗ ਨਾਲ ਬੋਲ ਰਹੇ ਆ। ਇਸੇ ਤਰ੍ਹਾਂ ਪੰਜਾਬ ਦੇ ਬਾਕੀ ਵੀ ਸਿਵਲ ਸੁਸਾਇਟੀ ਨੂੰ ਕਵਾਂਗੇ ਜਿਹੜੇ ਕਿਤੇ ਅੱਗੇ ਪਹੁੰਚ ਗਏ ਨੇ ਕਿ ਆਪਣੇ ਪਿਛਲਿਆਂ ਦੀ ਬਾਂਹ ਫੜਨੀ ਸਿੱਖੀਏ। ਗਰੀਬ ਪੰਜਾਬੀ ਤੁਹਾਡੇ ਹੀ ਹੈਗੇ ਆ, ਇਹਨਾਂ ਦੇ ਦੁੱਖ ਦਰਦ ਨੂੰ ਵੀ ਆਪਾਂ ਸਮਝੀਏ। ਤੁਹਾਡੀ ਜੇਬ 'ਚ ਪੈਸੇ ਆ ਗਏ ਆ, ਭਾਰੀ ਇੰਸ਼ੋਰੈਂਸ ਆ ਗਈਆਂ, ਪ੍ਰਾਈਵੇਟ ਸਕੂਲ ਆ ਗਏ ਆ, ਪ੍ਰਾਈਵੇਟ ਕਾਲਜ ਆ ਗਏ ਆ, ਪਰ ਇਹਨਾਂ ਲਈ ਰਸਤਾ ਅੱਜ ਵੀ ਸਰਕਾਰੀ ਹੈਗਾ। ਔਰ ਉਹ ਸਰਕਾਰੀ ਰਸਤੇ ਵਾਲੀ ਜਿਹੜਾ ਪੜ੍ਹਿਆ ਲਿਖਿਆ ਸਮਾਜ ਆ, ਆਪਾਂ ਪੇ ਬੈਕ ਟੂ ਸੁਸਾਇਟੀ ਬਾਬਾ ਸਾਹਿਬ ਦਾ ਦਿੱਤਾ ਸਿਧਾਂਤ ਉਹ ਮੰਨਾਂਗੇ ਔਰ ਸੰਘਰਸ਼ ਕਰਾਂਗੇ।
ਜਿਹੜਾ ਤੁਹਾਡਾ ਭੁੱਖ ਹੜਤਾਲ ਹੈ, ਲਗਾਤਾਰ ਜਾਰੀ ਰਹੇਗੀ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਪਰ ਸ਼ਹਿਰ ਦੀ ਸਫਾਈ ਵਿਵਸਥਾ ਆਪਣੇ ਸਾਰੇ ਮਾਨਯੋਗ ਸਾਥੀਆਂ ਨੂੰ ਵੀ ਕਹਾਂਗਾ, ਕਿਤੇ ਵੀ ਆਪਾਂ ਡਿਸਟਰਬ ਨਹੀਂ ਹੋਣ ਦਿੱਤੀ। ਦੋ ਮਜ਼ਦੂਰ ਹਰ ਰੋਜ਼ ਲੜੀਵਾਰ ਬਹਿੰਦੇ ਨੇ, ਬਾਕੀ ਆਪਣਾ ਕੰਮ ਜਿਹੜਾ ਰਣਜੀਤ ਐਵਨਿਊ ਔਰ ਜਿਹੜੀ ਬਾਕੀ ਬੀਟਸ ਹੈਗੀਆਂ, ਏਰੀਆ ਨੇ, ਉਹਨਾਂ 'ਚ ਸਫਾਈ ਵਿਵਸਥਾ ਨੂੰ ਪੂਰਨ ਤਰੀਕੇ ਨਾਲ ਧਿਆਨ ਰੱਖ ਰਹੇ ਹਾਂ ਔਰ ਇਹ ਲਗਾਤਾਰ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ।
ਅੱਜ ਅਣਮਿੱਥੇ ਸਮੇਂ ਲਈ ਜਿਹੜਾ ਲੜੀਵਾਰ ਧਰਨਾ ਚੱਲ ਰਿਹਾ, ਅੱਜ ਭੁੱਖ ਹੜਤਾਲ ਦੀ ਵੀ ਗੱਲ, ਇੰਪਰੂਵਮੈਂਟ ਟਰੱਸਟ ਦੇ ਵਿੱਚ ਮਜ਼ਦੂਰਾਂ ਨਾਲ ਜਿਹੜੀ ਧੱਕਾ ਹੋਇਆ ਉਹਨਾਂ ਦੇ ਉਹਨਾਂ ਦੱਸ ਨਹੀਂ ਰਹੇ ਕੋਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਬਹੁਤ ਹੀ ਆਦਰ ਸਹਿਤ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਵਾਲਮੀਕੀ ਸਮਾਜ ਦਾ ਇੱਕ ਨੁਮਾਇੰਦਾ ਹੋਣ ਦੇ ਨਾਤੇ ਭਗਵਾਨ ਵਾਲਮੀਕੀ ਜਿਹੜਾ ਸਾਡਾ ਮੋਰਚਾ ਬਣਿਆ ਆ ਔਰ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਵੱਲੋਂ ਸਮਾਜ ਦਾ ਇੱਕ ਹਿੱਸਾ ਹੁੰਦਾ ਹੋਇਆ ਮੈਂ ਇਹਨਾਂ ਨੂੰ ਸਮਰਥਨ ਦੇਣ ਦੇ ਲਈ ਇੱਥੇ ਆਇਆ ਸੀ। ਗੱਲ ਰਹਿ ਗਈ ਇਹਨਾਂ ਦੇ ਤੁਹਾਡੇ ਉਸ ਸਵਾਲ ਦੀ। ਗੱਲ ਹੈਗੀ ਹੈ ਕਿ ਬੜਾ ਅਫਸੋਸ ਹੈ ਕਿ ਇੰਨੇ ਦਿਨ ਤੋਂ ਲਗਾਤਾਰ ਭੁੱਖ ਹੜਤਾਲ ਚੱਲ ਰਹੀ ਹੈ, ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਹਾਰ ਕੇ ਅੱਜ ਇਹਨਾਂ ਨੇ ਭਗਵੰਤ ਮਾਨ ਔਰ ਰਿੰਟੂ ਜਿਹੜੇ ਚੇਅਰਮੈਨ ਨੇ, ਉਹ ਸਾਂਝੇ ਤੌਰ ਤੇ ਉਹਦਾ ਪੁਤਲਾ ਸਾੜਿਆ ਆ। ਅਫਸੋਸਨਾਕ ਗੱਲ ਹੈ ਕਿ ਜੋ ਇੱਥੋਂ ਆਣ ਕੇ ਪਤਾ ਲੱਗਾ ਕਿ ਜਿਹੜੇ ਆਲਾ ਅਧਿਕਾਰੀ ਨੇ, ਚੇਅਰਮੈਨ ਨੇ, ਉਹਨਾਂ ਨੇ ਇਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਸਾਡੇ ਮੁਲਾਜ਼ਮ ਨਹੀਂ। ਹੁਣ ਸਵਾਲ ਇਹ ਹੈਗਾ, ਜੇ ਇਹਨਾਂ ਦੇ ਮੁਲਾਜ਼ਮ ਤੁਸੀਂ ਨਹੀਂ ਹੋ ਤੇ ਫਿਰ ਇਹਨਾਂ ਨੂੰ ਸੈਲਰੀਆਂ ਕੌਣ ਪਾ ਰਿਹਾ ਸੀ? ਜੇ ਠੇਕੇਦਾਰ ਸੀ ਤੇ ਠੇਕੇਦਾਰ ਨੇ ਘਰੋਂ ਤੇ ਦੇਣੀਆਂ ਨਹੀਂ ਸੀ, ਉਹ ਵੀ ਇੰਪਰੂਵਮੈਂਟ ਟਰਸਟ ਦੇ ਥਰੂ ਜਿਹੜੇ ਬਿੱਲ ਹੋਣੇ ਸੀ ਉੱਥੋਂ ਹੋਣੇ। ਇਹਦਾ ਮਤਲਬ ਹੈਗਾ ਕਿ ਸਰਕਾਰ ਜਿਹੜੀ ਆ ਇਹਨਾਂ ਦੇ ਮਾਮਲੇ ਦੇ ਉੱਤੇ ਬਿਲਕੁਲ ਵੀ ਸੰਵੇਦਨਸ਼ੀਲ ਨਹੀਂ ਹੈਗੀ ਆ। ਮੈਂ ਅੱਜ ਇੱਥੇ ਘੋਸ਼ਣਾ ਕਰਦਾ ਕਿ ਇਹ ਜਿਹੜੀ ਮੂਵਮੈਂਟ ਆ, ਇਕੱਲੀ ਇਹਨਾਂ ਦੀ ਮੂਵਮੈਂਟ ਨਹੀਂ ਰਹੇਗੀ। ਥੋੜੇ ਦਿਨਾਂ 'ਚ ਵਾਲਮੀਕੀ ਸਮਾਜ ਦੇ ਸਾਰੇ ਹੀ ਸੰਗਠਨ ਜਿਹੜੇ ਆ ਇਹਨਾਂ ਦਾ ਸਮਰਥਨ ਕਰਨਗੇ ਔਰ ਇਹ ਲਹਿਰ ਜਿਹੜੀ ਆ ਪੂਰੇ ਅੰਮ੍ਰਿਤਸਰ ਦੇ ਵਿੱਚ ਜਦੋਂ ਫੈਲੇਗੀ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਡੇ ਅਧਿਕਾਰੀ ਨੇ, ਸਾਡੇ ਕਾਰਪੋਰੇਸ਼ਨ ਨਾਲ ਯੂਨੀਅਨਾਂ ਨੇ, ਉਹਨਾਂ ਨੂੰ ਕਹਾਂਗੇ ਕਿ ਇਹਨਾਂ ਸਾਰੇ ਸਮਾਜ ਦੇ ਵੀਰਾਂ ਦਾ ਸਾਥ ਦਿਓ ਔਰ ਇੱਕ ਦਿਨ ਐਸਾ ਕਰੀਏ ਵੀ ਘੱਟੋ ਘੱਟ ਅੰਮ੍ਰਿਤਸਰ ਦੇ ਅੰਦਰ ਸਫਾਈ ਵਿਵਸਥਾ ਜਿਹੜੀ ਠੱਪ ਕਰ ਦਈਏ, ਤੇ ਫੇਰ ਹੀ ਤੁਹਾਡੀ ਗੱਲ ਬਣਨੀ, ਫੇਰ ਹੀ ਸਰਕਾਰ ਸੁਣੂਗੀ, ਫੇਰ ਹੀ ਭਗਵੰਤ ਮਾਨ ਸੁਣੇਗਾ।
ਪੈਸਾ ਦੇ ਰਿਹਾ ਇਹਨਾਂ ਦੀ ਜਿਹੜੀ ਮਿਹਨਤ ਆ ਨਾ ਤੁਸੀਂ ਦੇ, ਜਦੋਂ ਉਹ ਵੀ ਦਿੰਦੇ ਕਿੱਦਾਂ ਨਹੀਂ ਮੰਨਦੇ? ਇਹਦੇ ਬਾਰੇ ਕੀ ਕਹਿਣਾ?
ਦੇਖੋ, ਅਫਸੋਸਨਾਕ ਗੱਲ ਆ। ਪਹਿਲੀ ਗੱਲ ਤਾਂ ਹੈਗੀ ਕਿ ਠੇਕੇਦਾਰੀ ਸਿਸਟਮ ਜਿਹੜਾ ਆ ਸਾਡੇ ਲੋਕਾਂ ਦੇ ਉੱਤੇ ਕਿਉਂ ਲਾਗੂ ਆ? ਹੋਰ ਵੀ ਮਹਿਕਮਿਆਂ ਦੇ ਵਿੱਚ ਹੋਰ ਵੀ ਪੋਸਟਾਂ ਨੇ, ਉਹਨਾਂ ਤੇ ਠੇਕੇਦਾਰੀ ਸਿਸਟਮ ਕਿਉਂ ਨਹੀਂ ਸਾਡੇ ਤੇ ਲਾਗੂ ਆ? ਕਿਉਂਕਿ ਇਹ ਸਾਡਾ ਗਲਾ ਘੁੱਟਣ ਦੇ ਲਈ ਠੇਕੇਦਾਰੀ ਸਿਸਟਮ ਬਣਾਇਆ ਗਿਆ ਤਾਂ ਜੋ ਅਸੀਂ ਦਸ ਹਜ਼ਾਰ ਬਾਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਰਹਿ ਜਾਈਏ ਤੇ ਪੱਕੇ ਨਾ ਹੋ ਸਕੀਏ, ਕਿਉਂਕਿ ਜੇ ਅਸੀਂ ਪੱਕੇ ਹੋਵਾਂਗੇ ਤੇ ਜਿਹੜੀ ਤਨਖਾਹ ਜਿਹੜੀ ਉਹ ਸਾਡੀ ਜ਼ਿਆਦਾ ਹੋਏਗੀ ਤੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਸਾਡਾ ਜੀਵਨ ਵਧੀਆ ਬਣ ਸਕਦਾ। ਇਹ ਨਹੀਂ ਚਾਹੁੰਦੇ ਕਿ ਸਾਡੇ ਲੋਕ ਆਪਣਾ ਜੀਵਨ ਵਧੀਆ ਬਣਾ ਸਕਣ, ਇਸ ਕਰਕੇ ਠੇਕੇਦਾਰੀ ਸਿਸਟਮ 'ਚ ਸਾਡਾ ਮਾਰਿਆ ਜਾ ਰਿਹਾ ਸਾਨੂੰ।
ਤੇ ਆਹ ਜਿਹੜੀ ਆਹ ਜਿਹੜੀ ਮੂਵਮੈਂਟ ਕਿੰਨੇ ਚਿਰ ਰਹੇਗੀ ਆਪਣੀ?
ਦੇਖੋ ਜੀ, ਮੂਵਮੈਂਟ ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਤੇ ਅੱਗੇ ਵੀ ਕਈ ਵਾਰ ਕਹਿੰਦਾ ਵੀ ਸਾਨੂੰ ਵੈਸੇ ਵੀ ਇਨਸਾਫ ਜਿਹੜਾ ਉਹ ਸੜਕਾਂ ਤੇ ਆ ਕੇ ਹੀ ਮਿਲਦਾ, ਤੇ ਜੇ ਸੜਕਾਂ ਤੇ ਆ ਕੇ ਮਿਲਣਾ ਤੇ ਫਿਰ ਸੜਕਾਂ ਤੇ ਤੇ ਅਸੀਂ ਸਾਰੇ ਖੜੇ ਹੀ ਹਾਂ।